ਦੋ ਹਜ਼ਾਰ ਕਰੋੜ ਰੁਪਏ ਦਾ ਸਕੈਮ ਮੰਨਿਆ ਜਾ ਰਿਹਾ ਸੀ ਤੇ ਦੋ ਲੱਖ ਦਾ ਚਲਾਨ ਦਿੱਤਾ, ਜਿਹੜਾ ਮੇਨ ਪਰਚਾ ਦਰਜ ਕੀਤਾ।
ਸਾਬਕਾ ਮੰਤਰੀ ਅਤੇ ਕਾਂਗਰਸੀ ਨੇਤਾ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੇ ਸਾਥੀ ਤੇ ਵਿਧਾਇਕ ਪਰਗਟ ਸਿੰਘ ਦਾ ਗੁੱਸਾ ਫੁੱਟਿਆ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਆਸ਼ੂ ਖਿਲਾਫ ਇਹ ਕਾਰਵਾਈ ਸਿਆਸੀ ਰੰਜਿਸ਼ ਦੇ ਤਹਿਤ ਹੋ ਰਹੀ ਹੈ। ਵਿਧਾਇਕ ਪਰਗਟ ਸਿੰਘ ਦਾ ਕਹਿਣਾ ਹੈ ਕਿ ਜਾਂਚ ਏਜੰਸੀ ਨੇ ਦੋ ਹਜ਼ਾਰ ਕਰੋੜ ਰੁਪਏ ਦਾ ਸਕੈਮ ਆਖ ਕੇ ਦੋ ਲੱਖ ਰੁਪਏ ਦਾ ਚਲਾਨ ਪੇਸ਼ ਕੀਤਾ ਹੈ ਤੇ ਸਾਰੀ ਕਾਰਵਾਈ ਨਿਰਾਧਾਰ ਤੇ ਗੈਰ ਕਾਨੂੰਨੀ ਹੈ।
ਇਹ ਦੇਖੋ, ਅਸੀਂ ਪ੍ਰੋਸੀਡਿੰਗਸ ਦੇਖੀਆਂ ਹੈਗੀਆਂ, ਪਿਓਰਲੀ ਇਲੀਗਲ ਔਰ ਬਾਇਸਡ ਜਿਹੜੀਆਂ, ਅ, ਖਾਸ ਕਰਕੇ ਪੋਲੀਟੀਕਲ ਵੈਂਡੇਟਾ ਜਿਹੜਾ, ਕਿਉਂਕਿ ਦੋ ਹਜ਼ਾਰ ਕਰੋੜ ਰੁਪਏ ਦਾ ਸਕੈਮ ਮੰਨਿਆ ਜਾ ਰਿਹਾ ਸੀ ਤੇ ਦੋ ਲੱਖ ਦਾ ਚਲਾਨ ਦਿੱਤਾ, ਜਿਹੜਾ ਮੇਨ ਪਰਚਾ ਦਰਜ ਕੀਤਾ। ਔਰ ਉਹਦੇ ਤੋਂ ਬਾਅਦ ਸਬਸੀਕੁਐਂਟਲੀ ਆ ਜਿਹੜੀ ਅਰੈਸਟ ਆ, ਬਿਲਕੁਲ ਇਲੀਗਲ ਹੈਗੀ ਆ। ਔਰ ਸਾਡੇ ਵਕੀਲ ਸਾਹਿਬ ਨੇ ਉਹਦੇ ਤੇ ਬਹੁਤ ਅ, ਜਿਹੜਾ ਉਹਨੂੰ ਲੈਂਥੀ ਜਿਹੜੀ ਡਿਸਕਸ਼ਨ ਹੋਈ ਆ, ਬਟ ਕਿਉਂਕਿ ਇੱਕ ਪ੍ਰੋਸੀਜਰ ਹੈਗਾ ਕਿ ਹਾਂ ਵੀ ਇਹ ਰਿਮਾਂਡ ਜਿਹੜਾ ਦੇਣਾ, ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਮਾਈਂਡ ਦੀ ਐਪਲੀਕੇਸ਼ਨ ਵੀ ਹੋਣੀ ਚਾਹੀਦੀ ਆ ਕਿ ਜਦ ਜਿਹੜਾ ਬੰਦਾ ਆਲਰੇਡੀ ਸੱਤ ਮਹੀਨੇ ਜੇ ਜੇਲ੍ਹ ਦੇ ਵਿੱਚ ਕੱਟਿਆ ਆ ਤੇ ਉਹਦੇ ਤੋਂ ਬਾਅਦ ਇੱਕ ਸਾਲ ਹੋ ਗਿਆ ਇਹਨਾਂ ਨੂੰ ed ਦਾ ਪਰਚਾ ਦਰਜ ਕੀਤਾ ਤੇ ਉਹਦੇ ਤੋਂ ਬਾਅਦ ਹਜੇ ਵੀ ਇਹਨਾਂ ਨੂੰ ਰਿਕਵਰੀ ਨਹੀਂ ਹੋਈ। ਰਿਕਵਰੀ ਗੱਲ ਕਿਹਦੀ ਕਰਦੇ ਆ ਕਿ ਇੱਕ ਨਾਨੀ ਨੇ ਦੋਹਤੇ ਨੂੰ ਜਾਂ ਦੋਹਤੀ ਨੂੰ ਇੱਕ ਐਂਟਰੀ ਦੇਤੀ, ਉਹ ਕਿੱਥੋਂ ਆਈ? ਮਤਲਬ ਜੇ ਮੇਰਾ ਖਿਆਲ ਹੈ ਕਿ ਇਸ ਦੇਸ਼ ਦੇ ਵਿੱਚ ਕਾਨੂੰਨ ਨਾਂ ਦੀ ਕਿਤੇ ਕੋਈ ਚੀਜ਼ ਰਹਿ ਨਹੀਂ ਗਈ ਹੈਗੀ ਔਰ ਪੋਲੀਟੀਕਲੀ ਮੋਟੀਵੇਟਡ ਹੈਗਾ ਬੀਜੇਪੀ ਔਰ ਜਿਹੜਾ ਭਗਵੰਤ ਮਾਨ ਹੈ, ਇਕੱਠੇ ਰਲ ਕੇ ਜਿਹੜਾ ਉਹ ਕਰ ਨਹੀਂ। ਬਿਲਕੁਲ ਅਸੀਂ ਬਹਿਸ ਦੇਖੀ ਹੈਗੀ ਆ, ਜਿਹਦੇ ਵਿੱਚ ਇਹਨਾਂ ਨੇ ਜਿਹੜੀਆਂ ਐਂਟਰੀਜ਼ ਆ, ਮੈਨੂੰ ਲੱਗਦਾ ਕੋਈ ਟੋਟਲ ਪੈਂਤੀ ਚਾਲੀ ਲੱਖ ਦੀਆਂ ਐਂਟਰੀਜ਼ ਹੋਣਗੀਆਂ, ਔਰ ਉਹ ਵੀ ਜੇ ਆਪਣੀ ਨਾਨੀ ਕੋਲੋਂ ਦੋਹਤੇ ਨੂੰ ਜਾਂ ਦੋਹਤੀ ਨੂੰ ਐਂਟਰੀ ਹੋਵੇ ਤਾਂ ਉਹਦੇ ਤੇ ਯਾਰ ਅੱਜ ਦੀ ਤਰੀਕ 'ਚ ਮੈਂ ਤਾਂ ਇਦਾਂ ਦਾ ਕਦੇ ਨਹੀਂ ਸੁਣਿਆ ਵੀ ਉਹਦੇ ਤੇ ਮਨੀ ਲਾਂਡਰਿੰਗ ਐਕਟ ਜਿਹੜਾ ਆ ਉਹ ਲੱਗ ਜਾਂਦਾ ਹੈਗਾ। ਮਨੀ ਲਾਂਡਰਿੰਗ ਐਕਟ ਜਿਹੜਾ ਆ, ਉਹਦੇ ਵਿੱਚ ਕਿਤੇ ਕੋਈ ਐਸਟੈਬਲਿਸ਼ ਹੀ ਨਹੀਂ ਹੁੰਦਾ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਇਹਦੇ ਤੇ ਕਿਤੇ ਵੀ ਕੋਈ ਇਹੋ ਜਿਹੀ ਐਸਟੈਬਲਿਸ਼ਮੈਂਟ ਦੀ ਗੱਲ ਨਹੀਂ ਹੈਗੀ।